ਜਾਣੋ ਨਿਰੋਗੀ ਰਹਿਣ ਦੇ ਨਿਯਮ। ਕਣਕ ਦੇ ਆਟੇ ਨੂੰ ਕਦੇ ਵੀ ਛਾਣ ਕੇ ਨਾ ਵਰਤੋ। ਨਮਕ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਦੁਪਹਿਰ ਦਾ ਖਾਣਾ ਖਾਣ ਤੋਂ ਪਹਿਲਾਂ ਸਲਾਦ ਜ਼ਰੂਰ ਖਾਓ। ਦਿਨ ਭਰ ਵਿੱਚ ਸਭ ਤੋਂ ਘੱਟ ਖਾਣਾ ਡਿਨਰ ਦੇ ਸਮੇਂ ਖਾਓ। ਸਬਜ਼ੀਆਂ ਨੂੰ ਛਿੱਲੋ ਨਾ, ਮਾਮੂਲੀ ਜਿਹਾ ਸਕਰਬ ਕਰਕੇ ਵਰਤੋ। ਖਾਣੇ ਵਿੱਚ ਪੀਲਾ, ਨਾਰੰਗੀ, ਹਰੀਆਂ ਸਬਜ਼ੀਆਂ ਜ਼ਰੂਰ ਵਰਤੋ। ਖਾਣੇ ਨੂੰ ਨਿਗਲੋ ਨਾ, ਚਬਾ ਚਬਾ ਕੇ ਖਾਓ। ਚੀਨੀ ਵੀ ਘੱਟ ਤੋਂ ਘੱਟ ਖਾਓ। ਬੇਹਾ ਭੋਜਨ ਕਦੇ ਨਾ ਖਾਓ। ਫਾਸਟ ਫੂਡ ਦਾ ਸੇਵਨ ਘੱਟ ਕਰੋ। ਰਿਫਾਇੰਡ ਤੇਲ ਅਤੇ ਡੱਬਾਬੰਦ ਤੇਲ ਨਾ ਖਾਓ। ਅਲਮੀਨੀਅਮ ਦੇ ਬਰਤਨ ਕਦੇ ਵੀ ਨਾ ਇਸਤੇਮਾਲ ਕਰੋ। ਆਰ ਓ ਦਾ ਪਾਣੀ ਕਦੇ ਨਾ ਪੀਓ। ਫਰਿੱਜ, ਏ ਸੀ ਦਾ ਇਸਤੇਮਾਲ ਘੱਟ ਕਰੋ। ਮਾਈਕ੍ਰੋਵੇਵ ਓਵਨ ਦੀ ਵਰਤੋਂ ਨਾ ਕਰੋ। ਪੈਕਟ ਅਤੇ ਡੱਬਾਬੰਦ ਚੀਜ਼ਾਂ ਕਦੇ ਨਾ ਖਾਓ। ਚਾਹ ਅਤੇ ਕੌਫੀ ਦਾ ਸੇਵਨ ਬਿਲਕੁਲ ਘੱਟ ਕਰੋ। ਖਾਣਾ ਖਾਂਦੇ ਸਮੇਂ ਜ਼ਿਆਦਾ ਪਾਣੀ ਨਾ ਪੀਓ। ਜੇਕਰ ਹੋ ਸਕੇ ਤਾਂ ਤੁਸੀਂ ਘੰਟੇ ਬਾਅਦ ਹੀ ਪਾਣੀ ਪੀਓ। ਹਰ ਰੋਜ਼ ਯੋਗਾ ਕਰਨ ਨਾਲ ਸਾਡੇ ਸਰੀਰ ਨੂੰ ਬਹੁਤ ਲਾਭ ਹੁੰਦਾ ਹੈ। ਇਹ ਸਾਨੂੰ ਗੰਭੀਰ ਬਿਮਾਰੀਆਂ ਤੋਂ ਵੀ ਬਚਾਉਂਦਾ ਹੈ। ਘਰ ਵਿੱਚ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖੋ। ਇਨਫੈਕਸ਼ਨ ਤੋਂ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।